ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਾਨੂੰ ਕਈ ਪ੍ਰਕਾਰ ਤਰ੍ਹਾਂ ਸਮਝਾਉਂਦੇ ਆ। ਮਹਾਰਾਜ ਦੀ ਬਾਣੀ ਸਾਨੂੰ ਕਈ ਪ੍ਰਕਾਰ ਦੇ ਤਰ੍ਹਾਂ ਸਮਝਾਉਂਦੀ ਹੈ, ਮੱਤ ਬਖਸ਼ਦੀ ਹੈ ਕਿ ਬੰਦਿਆ, ਆਹ ਵਾਲਾ ਕਾਰਜ ਤੇਰੇ ਕਰਨ ਵਾਲਾ ਹੈ, ਆਹ ਵਾਲਾ ਕਾਰਜ ਤੇਰੇ ਨਹੀਂ ਕਰਨ ਵਾਲਾ। ਪਰ ਖਾਲਸਾ ਜੀ ਕਹਿੰਦੇ ਆ ਨਾ, ਜਿਸ ਚੀਜ਼ ਤੋਂ ਮੂਰਖ ਨੂੰ ਹਟਾਇਆ ਜਾਵੇ, ਮੂਰਖ ਉਹ ਚੀਜ਼ ਜ਼ਿਆਦਾ ਕਰਦਾ। ਅਸੀਂ ਸਾਰੇ ਮੂਰਖ ਹੀ ਹਾਂ ਜੋ ਸਤਿਗੁਰਾਂ ਦੇ ਉਪਦੇਸ਼ ਨੂੰ ਛੱਡ ਕੇ ਤੇ ਮਾਇਆ ਰੂਪੀ ਜਿਹੜੀ ਖੇਲ ਹੈ ਉਹਦੇ ਵਿੱਚ ਵੜਦੇ ਹਾਂ। ਸਾਨੂੰ ਗੁਰੂ ਮਹਾਰਾਜ ਜੀ ਕਹਿੰਦੇ ਆ ਕਿ ਭਾਈ ਇਹ ਮਾਇਆ ਦੇ ਹੇਠ ਪ੍ਰਭਾਵ ਹੇਠ ਆ ਕੇ ਤੂੰ ਰੁਲ ਜਾਵੇਂਗਾ, ਤੂੰ ਲੁੱਟਿਆ ਜਾਵੇਂਗਾ, ਤੇਰਾ ਆਤਮਿਕ ਜੀਵਨ ਖਤਮ ਹੋ ਜਾਵੇਗਾ, ਤੂੰ ਨਾਮ ਜਪ। ਤੇ ਖਾਲਸਾ ਜੀ ਜੋ ਸਾਨੂੰ ਸਮਝਾਉਂਦੇ ਆ ਸਤਿਗੁਰੂ, ਉਹ ਸਾਡੇ ਪੱਲੇ ਵਿੱਚ ਨਹੀਂ ਪੈਂਦਾ, ਸਾਡੇ ਦਿਮਾਗ ਵਿੱਚ ਉਹ ਗੱਲ ਹੀ ਨਹੀਂ ਆਉਂਦੀ, ਸਾਨੂੰ ਹੋਸ਼ ਹੀ ਨਹੀਂ ਹੈ। ਕਿਉਂਕਿ ਜਦੋਂ ਖਾਲਸਾ ਜੀ ਕੋਈ ਬੰਦਾ ਕਿਸੇ ਚੀਜ਼ ਵਿੱਚ ਬਹੁਤ ਮਸਤ ਹੋਵੇ, ਉਹਨੂੰ ਫਿਰ ਹੋਰ ਕਿਸੇ ਦੀ ਗੱਲ ਚੰਗੀ ਨਹੀਂ ਲੱਗਦੀ। ਜਿਵੇਂ ਬੱਚਾ ਖੇਡ ਵਿੱਚ ਮਸਤ ਹੋਵੇ, ਉਹਦਾ ਮਾਂ ਪਿਓ ਨੂੰ ਆਵਾਜ਼ਾਂ ਮਾਰੀ ਜਾਵੇ ਤਾਂ ਖਾਲਸਾ ਜੀ ਉਹਦਾ ਧਿਆਨ ਮਾਂ ਪਿਓ ਵੱਲ ਨਹੀਂ ਜਾਂਦਾ। ਜਿਸ ਵੇਲੇ ਬੱਚੇ ਨੂੰ ਭੁੱਖ ਲੱਗੇਗੀ ਉਸ ਵੇਲੇ ਆਪਣੀ ਮਾਂ ਕੋਲ ਜਾਵੇਗਾ, ਉਵੇਂ ਨਹੀਂ ਜਾਵੇਗਾ। ਇਸੇ ਪ੍ਰਕਾਰ ਅਸੀਂ ਹਾਂ, ਜਿੰਨਾ ਚਿਰ ਅਸੀਂ ਮਾਇਆ ਵਿੱਚ ਗਲਤਾਨ ਰਹਿੰਦੇ ਹਾਂ, ਓਨਾ ਚਿਰ ਸਾਨੂੰ ਰੱਬ ਚੇਤੇ ਹੀ ਨਹੀਂ ਆਉਂਦਾ। ਅਤੇ ਜਦੋਂ ਮਾੜਾ ਮੋਟਾ ਧੱਕਾ ਵੱਜਦਾ, ਕੋਈ ਦੁੱਖ ਆਉਂਦਾ, ਕੋਈ ਨੁਕਸਾਨ ਹੋ ਜਾਂਦਾ, ਉਦੋਂ ਭੱਜ ਕੇ ਆਪਣੇ ਮਾਂ ਪਿਓ ਭਾਵ ਰੱਬ ਵੱਲ ਤੁਰ ਪੈਂਦੇ ਹਾਂ। ਫਿਰ ਖਾਲਸਾ ਜੀ ਇਸੇ ਕਰਕੇ ਮਹਾਰਾਜ ਕਹਿੰਦੇ ਆ ਕਿ ਭਾਈ ਨਿਤਾ ਪ੍ਰਤੀ ਜੇ ਵਾਹਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਾਰ ਛੱਡੀਏ ਤੇ ਸਦਾ ਸੁੱਖ ਰਹਿਣਗੇ, ਦੁੱਖ ਆ ਵੀ ਜਾਵੇਗਾ ਤੇ ਸੁੱਖ ਦੀ ਤਰ੍ਹਾਂ ਪ੍ਰਤੀਤ ਹੋਵੇਗਾ। ਇਹ ਜਿਹੜਾ ਸਾਨੂੰ ਜਨਮ ਮਿਲਿਆ ਹੈ, ਇਹ ਖਾਲਸਾ ਜੀ ਮਹਾਰਾਜ ਕਹਿੰਦੇ ਇੰਨਾ ਦੁਰਲੱਭ ਹੈ ਤੇ ਆਪਾਂ ਇਹਦੀ ਖਾਲਸਾ ਜੀ ਸਾਰ ਨਹੀਂ ਲੈ ਰਹੇ। ਸੰਸਾਰ ਵਿੱਚ ਆ ਕੇ ਹੋਰਾਂ ਕੰਮਾਂ ਦੇ ਵਿੱਚ ਫਸੇ ਹੋਏ ਹੋਣ ਕਰਕੇ ਸਾਨੂੰ ਵਾਹਿਗੁਰੂ ਜੀ ਦਾ ਚੇਤਾ ਹੀ ਨਹੀਂ ਆਉਂਦਾ। ਸਾਨੂੰ ਬਾਣੀ ਪੜ੍ਹਨ ਨੂੰ ਜੀਅ ਨਹੀਂ ਸਾਡਾ ਕਰਦਾ, ਸੇਵਾ ਕਰਨ ਨੂੰ ਚਿੱਤ ਨਹੀਂ ਕਰਦਾ, ਗੁਰੂ ਘਰ ਜਾ ਕੇ ਸੇਵਾ ਕਰਨ ਨੂੰ ਦਿਲ ਨਹੀਂ ਕਰਦਾ, ਅਤੇ ਉੱਥੇ ਦੂਸਰੇ ਪਾਸੇ ਖਾਣ ਪੀਣ ਨੂੰ ਉਸੇ ਵੇਲੇ ਚਿੱਤ ਉੱਠ ਖਲੋਂਦਾ। ਬਿਮਾਰ ਕਿਉਂ ਨਾ ਹੋਈਏ, ਜੇ ਕੋਈ ਕਵੇ ਆ ਫਿਲਮ ਵੇਖ ਕੇ ਆਉਂਦੇ ਹਾਂ, ਘੁੰਮ ਕੇ ਆਉਂਦੇ ਹਾਂ, ਉਸੇ ਵੇਲੇ ਤਿਆਰ ਹੋ ਜਾਂਦੇ ਹਾਂ। ਪਰ ਜੇ ਕੋਈ ਕਹਿ ਦੇਵੇ ਆ ਗੁਰੂ ਘਰ ਸੇਵਾ ਲੱਗੀ ਕਰੀਏ, ਤੇ ਸਾਨੂੰ ਖਾਲਸਾ ਜੀ ਉਦੋਂ ਤਈਆ ਚੜ੍ਹ ਜਾਂਦਾ। ਇਹ ਸਾਡੇ ਮਨ ਦੀ ਹਾਲਤ ਹੈ, ਮਨ ਗੁਰੂ ਘਰੋਂ ਡਰਦਾ ਹੈ।
ਤੇ ਮਹਾਰਾਜ ਕਹਿੰਦੇ ਜੇ ਤੂੰ ਨਾਮ ਹੀ ਨਾ ਜਪਿਆ, ਨਾਮ ਹੀ ਨਾ ਜਪਿਆ ਤੇ ਫਿਰ ਇਹ ਜਿਹੜੀ ਜ਼ਿੰਦਗੀ ਹੈ ਤੇਰੀ ਕਿਸੇ ਕੰਮ ਦੀ ਨਹੀਂ। ਫਿਰ ਮਹਾਰਾਜ ਕਹਿੰਦੇ ਤੈਨੂੰ ਮਰ ਜਾਣਾ ਹੀ ਚੰਗਾ ਹੈ। ਮਰ ਨਾ ਜਾਹੀ ਜਿਨ੍ਹਾਂ ਬਿਸਰਤ ਰਾਮ। ਮਹਾਰਾਜ ਕਹਿੰਦੇ ਜਿਨ੍ਹਾਂ ਬੰਦਿਆਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਭੁੱਲ ਜਾਂਦਾ ਹੈ, ਵਾਹਿਗੁਰੂ ਜੀ ਨੂੰ ਵਿਸਾਰ ਦਿੰਦੇ ਹਨ, ਬਿਸਰਤ ਰਾਮ, ਜਿਨ੍ਹਾਂ ਨੂੰ ਭਲੀ ਪੂਰਨ ਰਮਿਆ ਹੋਇਆ, ਸਾਰੇ ਪਾਸੇ ਰਮਿਆ ਹੋਇਆ ਜੋ ਰਾਮ ਹੈ ਜਿਹੜਾ ਭੁੱਲ ਗਿਆ ਹੈ, ਮਹਾਰਾਜ ਕਹਿੰਦੇ ਉਹ ਮਰ ਕਿਉਂ ਨਹੀਂ ਜਾਂਦੇ? ਜਿਨ੍ਹਾਂ ਨੂੰ ਵਾਹਿਗੁਰੂ ਹੀ ਨਹੀਂ ਚੇਤੇ। ਕਿੱਡੀ ਵੱਡੀ ਗੱਲ ਹੈ। ਆਪਾਂ ਨੂੰ ਕੋਈ ਸੰਸਾਰ ਵਿੱਚ ਕਹਿ ਦੇਵੇ ਵੀ ਜੇ ਤੂੰ ਇਹ ਕੰਮ ਨਹੀਂ ਕਰ ਸਕਦਾ ਤੇ ਇਹਦੇ ਨਾਲੋਂ ਚੰਗਾ ਤੇ ਤੂੰ ਮਰ ਹੀ ਜਾ, ਤੇ ਆਪਾਂ ਕਿੰਨਾ ਗੁੱਸਾ ਕਰਦੇ ਹਾਂ, ਉਹਦਾ ਦੁੱਖ ਮਨਾਉਂਦੇ ਹਾਂ ਕਿ ਸਾਨੂੰ ਫਲਾਣੇ ਨੇ ਆਹ ਗੱਲ ਕਹਿ ਦਿੱਤੀ। ਪਰ ਖਾਲਸਾ ਜੀ ਮਹਾਰਾਜ ਤੇ ਸਿੱਧਾ ਹੀ ਕਹਿ ਰਹੇ ਆ ਕਿ ਜੇ ਤੈਨੂੰ ਵਾਹਿਗੁਰੂ ਭੁੱਲ ਗਿਆ ਫਿਰ ਤੂੰ ਮਰਿਆ ਹੀ ਆ, ਜਿਉਂਦਾ ਨਹੀਂ। ਨਾਮ ਬਿਹੂਨ ਜੀਵਨ ਕੌਣ ਕਾਮ। ਕਹਿੰਦੇ ਵਾਹਿਗੁਰੂ ਜੀ ਦੇ ਨਾਮ ਤੋਂ ਵਾਂਝਿਆਂ ਰਹਿ ਕੇ ਬੰਦਿਆ ਤੇਰਾ ਜੀਵਨ ਕਿਸੇ ਕੰਮ ਦਾ ਨਹੀਂ। ਇਸ ਜੀਵਨ ਨੂੰ, ਇਸ ਸਰੀਰ ਨੂੰ ਭਾਵੇਂ ਜਿੰਨਾ ਮਰਜ਼ੀ ਥਕਾਈ ਜਾ, ਕੰਮ ਕਰ ਕਰਕੇ ਕੋਈ ਕਰਮ ਕਰੀ ਜਾ, ਪਰ ਮਹਾਰਾਜ ਕਹਿੰਦੇ ਜਿੰਨਾ ਚਿਰ ਤੇਰੇ ਕੋਲੇ ਵਾਹਿਗੁਰੂ ਜੀ ਦਾ ਨਾਮ ਨਹੀਂ ਆ ਨਾ, ਓਨਾ ਚਿਰ ਤੇਰਾ ਜੀਵਨ ਜਿਹੜਾ ਹੈ ਕਿਸੇ ਕੰਮ ਦਾ ਨਹੀਂ। ਪਾਤਸ਼ਾਹ ਜੀ ਕਹਿੰਦੇ ਦੁਰਲੱਭ ਦੇਹ ਪਾਈ ਵਡਭਾਗੀ, ਬਹੁਤ ਵੱਡੇ ਭਾਗ ਹੋਏ ਨੇ ਫਿਰ ਜਾ ਕੇ ਰੱਬ ਨੇ ਤੈਨੂੰ ਮਨੁੱਖਾ ਸਰੀਰ ਦਿੱਤਾ ਹੈ, ਐਵੇਂ ਨਹੀਂ ਮਿਲ ਜਾਂਦਾ। ਆਪਾਂ ਨੂੰ ਲੱਗਦਾ ਖਰੇ ਐਵੇਂ ਹੀ ਜੰਮ ਪਏ ਆ ਵੀ ਇਹ ਤਾਂ ਸੌਖਾ ਹੀ ਬੜਾ ਖੇਡ ਹੈ, ਪਰ ਮਹਾਰਾਜ ਦੀ ਬਾਣੀ ਸਮਝਾਉਂਦੀ ਆ ਕਿ ਤੇਰਾ ਜਿਹੜਾ ਦਿਮਾਗ ਹੈ ਉਹ ਰੱਬ ਨੇ ਐ ਖਾਲੀ ਕਰਕੇ ਪਿਛਲਾ ਸਭ ਭੁਲਾ ਕੇ ਭੇਜਿਆ। ਜੋ ਤੂੰ ਪਿੱਛੇ ਕੀਤਾ ਹੈ, ਜੋ ਜੋ ਕਰਕੇ ਆਇਆ ਹੈ, ਰੱਬ ਨੇ ਉਹ ਤੇਰੇ ਦਿਮਾਗ ਵਿੱਚੋਂ ਸਭ ਭੁਲਾਇਆ ਹੋਇਆ ਮਾਇਆ ਪਾਣ ਕਰਕੇ। ਤੇ ਮਹਾਰਾਜ ਕਹਿੰਦੇ ਤੈਨੂੰ ਸਮਝ ਹੀ ਨਹੀਂ ਆਉਂਦੀ ਵੀ ਇਹ ਜਿਹੜੀ ਦੁਰਲੱਭ ਦੇਹੀ ਆ ਤੈਨੂੰ ਪ੍ਰਾਪਤ ਹੋਈ ਵੱਡੇ ਭਾਗਾਂ ਕਰਕੇ, ਤੇ ਤੂੰ ਤੇ ਆਤਮਘਾਤੀ ਬਣਿਆ ਹੋਇਆ, ਆਪਣੀ ਆਤਮਾ ਨੂੰ ਨਾਸ਼ ਕਰਨ ਵਾਲਾ ਬਣਿਆ ਹੋਇਆ। ਦੁਰਲੱਭ ਦੇਹ ਪਾਈ ਵਡਭਾਗੀ, ਨਾਮ ਨ ਜਪੇ ਤੇ ਆਤਮਘਾਤੀ। ਕਹਿੰਦੇ ਜਿਹੜੇ ਮਨੁੱਖ ਇਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਨਾਮ ਨੂੰ ਵਿਸਾਰ ਦਿੰਦੇ ਹਨ, ਜਿਹੜਾ ਸਰੀਰ ਨਾਮ ਨਹੀਂ ਜਪਦਾ, ਮਹਾਰਾਜ ਕਹਿੰਦੇ ਉਹ ਤੇ ਆਤਮਘਾਤੀ ਹਨ। ਤੇ ਖਾਲਸਾ ਜੀ ਆਤਮਘਾਤੀ ਨੂੰ ਬੁਜ਼ਦਿਲ ਆਖਿਆ ਜਾਂਦਾ, ਜਿਹੜੇ ਬੁਜ਼ਦਿਲ ਹੁੰਦੇ ਆ ਆਤਮਘਾਤ ਉਹ ਕਰਦੇ ਆ। ਤੇ ਆਪਾਂ ਫਿਰ ਸਾਰੇ ਆਤਮਘਾਤੀ ਬੁਜ਼ਦਿਲ ਹੀ ਹੋਏ ਨਾ, ਜਿਹੜੇ ਵਾਹਿਗੁਰੂ ਜੀ ਨੂੰ ਵਿਸਾਰ ਚੁੱਕੇ ਹਾਂ। ਤੇ ਮਹਾਰਾਜ ਕਹਿੰਦੇ, ਕਈ ਕਹਿੰਦੇ ਆ ਨਾ ਵੀ ਇਹਦੇ ਪਿਓ ਨੇ ਬੜੀ ਕਮਾਈ ਕੀਤੀ ਤੇ ਗਾਂਹ ਮੁੰਡਿਆਂ ਨੇ ਕਦਰ ਤੱਕ ਨਹੀਂ ਪਾਈ, ਤੇ ਇਹ ਮੂਰਖੀ ਨੇ ਇਹਨਾਂ ਨੂੰ ਸਮਝ ਹੀ ਨਹੀਂ ਆਈ ਵੀ ਮਾਇਆ ਕਿਵੇਂ ਸਾਂਭਣੀ ਸੀ, ਪੈਲੀ ਕਿਵੇਂ ਸਾਂਭਣੀ ਸੀ। ਉਹ ਕੁਝ ਸਾਡੇ ਨਾਲ ਹੋ ਰਿਹਾ। ਇਹ ਜਿਹੜਾ ਸਰੀਰ ਖਾਲਸਾ ਜੀ ਸਾਂਭਣਾ ਸੀ, ਇਹ ਸਰੀਰ ਦੇ ਵਿੱਚ ਨਾਮ ਜਪਣਾ ਸੀ। ਇਹ ਸਰੀਰ ਸਾਨੂੰ ਨਾਮ ਜਪਣ ਵਾਸਤੇ ਪ੍ਰਾਪਤ ਹੋਇਆ, ਹੋਰ ਕਾਰਜ ਸਾਰੇ ਆਪਣੇ ਆਪ ਹੋਣੇ ਸੀ, ਪਰ ਅਸੀਂ ਨਾਮ ਛੱਡ ਦਿੱਤਾ ਤੇ ਕਾਰਜਾਂ ਵਿੱਚ ਪੈ ਗਏ। ਉਸ ਕਰਕੇ ਸਾਨੂੰ ਵਾਹਿਗੁਰੂ ਜੀ ਤੋਂ ਇਹ ਜਿਹੜੇ ਸਮਾਂ ਹੈ, ਜੋ ਦੁੱਖ ਹਨ, ਝੂਰੇ ਤਕਲੀਫਾਂ ਹਨ, ਇਹ ਵਾਹਿਗੁਰੂ ਜੀ ਤੋਂ ਦੂਰ ਹੋਣ ਕਰਕੇ ਪ੍ਰਾਪਤ ਹੁੰਦੇ ਆ। ਜਿੱਦਾਂ ਜਿੱਦਾਂ ਵਾਹਿਗੁਰੂ ਜੀ ਦੇ ਨੇੜੇ ਜਾਂਦੇ ਜਾਵਾਂਗੇ, ਤਿਉਂ ਤਿਉਂ ਇਹ ਦੁੱਖ ਇਹ ਆਭਾਸ ਹੋਣਾ ਖਤਮ ਹੋ ਜਾਊਗਾ। ਮਹਾਰਾਜ ਕਹਿੰਦੇ ਖਾਤ ਪੀਤ ਖੇਲਤ ਹਸਤ ਵਿਸਥਾਰ, ਖਾਤ ਪੀਤ ਖੇਲਤ ਹਸਤ ਵਿਸਥਾਰ, ਇਹ ਵਚਨ ਆਉਂਦੇ ਕਿ ਜਿਹੜੇ ਵਾਹਿਗੁਰੂ ਜੀ ਦੇ ਨਾਮ ਤੋਂ ਖੁੰਝੇ ਹੋਏ ਆ, ਉਹ ਹੱਸਦੇ ਆ, ਖੇਡਦੇ ਆ, ਖਾਂਦੇ ਆ, ਪੀਂਦੇ ਆ, ਇਹ ਕਈ ਪ੍ਰਕਾਰ ਦੇ ਉਹ ਜਿਹੜੇ ਖੇਡ ਖੇਡਦੇ ਆ। ਕਵਣ ਅਰਥ ਮਿਰਤਕ ਸਿਗਾਰ, ਕਹਿੰਦੇ ਫਿਰ ਇਹਨਾਂ ਖੇਡਿਆਂ ਦਾ, ਹੱਸਿਆਂ ਦਾ, ਇਹ ਖਾਣ ਪੀਣ ਦਾ ਕੀ ਲਾਭ ਹੈ? ਇਹ ਕੀ ਲਾਭ ਦੱਸਦੇ ਮਹਾਰਾਜ ਕਹਿੰਦੇ ਜਿਵੇਂ ਮੁਰਦੇ ਨੂੰ ਹਾਰ ਸ਼ਿੰਗਾਰ ਲਾ ਦਿਓ, ਮੁਰਦੇ ਨੂੰ, ਮਰੇ ਹੋਏ ਬੰਦੇ ਨੂੰ ਸੁਰਖੀ ਬਿੰਦੀ ਲਾ ਦਿਓ, ਉਹਦੇ ਗਲ 'ਚ ਹਾਰ ਪਾ ਦਿਓ, ਇਸ ਤਰ੍ਹਾਂ ਹੈ ਹੱਸਣਾ ਖੇਡਣਾ, ਇਹਦਾ ਕੋਈ ਮੁੱਲ ਨਹੀਂ, ਕੋਈ ਲਾਭ ਨਹੀਂ। ਮਹਾਰਾਜ ਕਹਿੰਦੇ ਜੋ ਨਾ ਸੁਣੇ ਜਸ ਪਰਮਾਨੰਦਾ, ਜਿਹੜਾ ਭਲੀ ਪੂਰਨ ਸ੍ਰੇਸ਼ਟ ਬਣਾਉਣ ਵਾਲਾ, ਜਿਹੜਾ ਸਭ ਤੋਂ ਸ੍ਰੇਸ਼ਟ ਆਨੰਦ ਵਿੱਚ ਰਹਿਣ ਵਾਲਾ ਪਰਮਾਨੰਦ ਹੈ, ਵਾਹਿਗੁਰੂ ਹੈ, ਜਿਹੜਾ ਖਾਲਸਾ ਜੀ ਉਸ ਦੀ ਸਿਫਤ ਸਲਾਹ ਨਹੀਂ ਸੁਣਦਾ, ਉਹਦੀ ਸਿਫਤ ਸਲਾਹ ਨਾ ਕਰਦਾ ਹੈ ਨਾ ਸੁਣਦਾ ਹੈ। ਮਹਾਰਾਜ ਕਹਿੰਦੇ ਪਸ਼ ਪੰਖੀ ਤ੍ਰਿਗਦ ਜੋਨ ਤੇ ਮੰਦਾ, ਕਹਿੰਦੇ ਉਹ ਮਨੁੱਖ ਪਸ਼ੂ ਤੋਂ, ਪੰਛੀ ਤੋਂ ਤੇ ਟੇਢੀਆਂ ਜੂਨਾਂ, ਜਿਹੜੇ ਖਾਲਸਾ ਜੀ ਟੇਢੇ ਹੋ ਹੋ ਕੇ ਤੁਰਦੇ ਆ, ਕਿੰਨੀਆਂ ਕਿੰਨੀਆਂ ਲੱਤਾਂ ਵਾਲੇ, ਜਿੱਦਾਂ ਮੱਕੜੀ ਹੋਈ, ਕੀੜੇ ਕਾਢੇ ਹੋਏ, ਸੱਪ ਹੋਇਆ, ਇਹ ਟੇਢੀਆਂ ਜੂਨਾਂ ਵਿੱਚ ਪਏ ਹੋਏ ਨੇ। ਸੱਪ ਵੀ ਟੇਢਾ ਹੋ ਕੇ ਵਲ ਜਿਹਾ ਖਾ ਕੇ ਜਾਂਦਾ। ਮਹਾਰਾਜ ਕਹਿੰਦੇ ਜਿਹੜੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਨਹੀਂ ਸੁਣਦੇ, ਮਹਾਰਾਜ ਦੀ ਸਿਫਤ ਸਲਾਹ ਨੂੰ ਕਦੇ ਕੰਨਾਂ ਵਿੱਚ ਪੈਣ ਹੀ ਨਹੀਂ ਦਿੰਦੇ, ਉਹ ਮਨੁੱਖ ਜਿਹੜੇ ਹਨ ਪਸ਼ੂਆਂ ਤੋਂ, ਪੰਛੀਆਂ ਤੋਂ ਤੇ ਟੇਢੇ ਹੋ ਕੇ ਤੁਰਨ ਵਾਲੇ ਜਿਹੜੇ ਬੰਦੇ ਹਨ, ਜੀਵ ਹਨ, ਉਹਨਾਂ ਜੂਨਾਂ ਤੋਂ ਵੀ ਕਿਤੇ ਭੈੜੇ ਹਨ ਜਿਹੜੇ ਵਾਹਿਗੁਰੂ ਜੀ ਦੀ ਸਿਫਤ ਨਹੀਂ ਸੁਣਦੇ। ਕਿੱਡੀ ਵੱਡੀ ਗੱਲ ਪਾਤਸ਼ਾਹਾਂ ਦੇ ਪਾਤਸ਼ਾਹ ਨੇ ਆਖੀ ਹੈ। ਪਰ ਖਾਲਸਾ ਜੀ ਸਾਡੇ ਨਹੀਂ ਸਮਝ ਵਿੱਚ ਪੈਂਦੀ, ਅਸੀਂ ਫਿਰ ਉਸੇ ਰਸਤੇ ਤੁਰਦੇ ਹਾਂ, ਸਿਮਰਨ ਅਭਿਆਸ ਸ਼ੁਰੂ ਕਰਦੇ ਹੀ ਨਹੀਂ, ਬਾਣੀ ਪੜ੍ਹਨੀ ਸ਼ੁਰੂ ਕਰਦੇ ਹੀ ਨਹੀਂ। ਸਾਰੀ ਉਮਰ ਪੈਸਾ ਪੈਸਾ, ਕੰਮ ਕੰਮ, ਇਹੀ ਕਰਦਾ ਬੰਦਾ ਮਰ ਜਾਂਦਾ, ਪੱਲੇ ਹੱਥ ਵਿੱਚ ਕੁਛ ਨਹੀਂ ਆਉਂਦਾ, ਫਿਰ ਟੇਢੀਆਂ ਜੂਨਾਂ ਵਿੱਚ ਪੈ ਜਾਂਦਾ। ਤੇ ਮਹਾਰਾਜ ਕਹਿੰਦੇ ਕੀ ਕਰੀਏ ਕਿ ਵਾਹਿਗੁਰੂ ਜੀ ਦੀ ਪ੍ਰਾਪਤੀ ਹੋਵੇ, ਕੀ ਕਰ ਕੀ ਕਰਨਾ ਚਾਹੀਦਾ ਕਿ ਵਾਹਿਗੁਰੂ ਜੀ ਦਾ ਨਾਮ ਹਿਰਦੇ ਵਿੱਚ ਵਸ ਜਾਵੇ। ਆਓ ਪੰਚਮ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪੁੱਛੀਏ, ਮਹਾਰਾਜ ਜੀ ਤੁਸੀਂ ਉਹ ਦੱਸੋ। ਤੇ ਮਹਾਰਾਜ ਕਹਿੰਦੇ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹਿੰਦੇ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜਿਸ ਮਨੁੱਖ ਨੂੰ ਗੁਰ ਮੰਤਰ ਦਿੱਤਾ ਹੈ, ਗੁਰ ਮੰਤਰ ਕੀ ਹੈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰ ਮੰਤਰ ਦਾ ਭਾਵ ਹੈ ਗੁਰ ਉਪਦੇਸ਼, ਜਿਹੜਾ ਗੁਰੂ ਦਾ ਉਪਦੇਸ਼ ਹੈ। ਜਿਸ ਮਨੁੱਖ ਨੇ ਗੁਰੂ ਕੇ ਉਪਦੇਸ਼ ਨੂੰ ਮੰਨ ਲਿਆ ਹੈ, ਭਾਵ ਹੁਣ ਸਤਿਗੁਰਾਂ ਨੇ ਕਿਹਾ ਕਿ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ।
ਤੂੰ ਜਪਣਾ ਕਰ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਿਪੂਰਨ ਪਰਮੇਸ਼ਰ ਨੂੰ ਜਪ, ਤੇਰੇ ਤੇ ਕਿਰਪਾ ਹੋਊਗੀ, ਤੇਰੇ ਤੇ ਮਿਹਰ ਹੋਊਗੀ। ਜਿਹੜਾ ਗੁਰੂ ਕਾ ਬਚਨ ਕਮਾਉਣ ਲੱਗ ਪੈਂਦਾ, ਜਿਹੜਾ ਗੁਰੂ ਕਾ ਮੰਤਰ ਖਾਲਸਾ ਜੀ ਜਪਣ ਲੱਗ ਪੈਂਦਾ, ਕਮਾਉਣ ਲੱਗ ਪੈਂਦਾ, ਮਹਾਰਾਜ ਕਹਿੰਦੇ ਕੇਵਲ ਨਾਮ ਰਿਦ ਮਾਹੇ ਸਮਾਏ। ਉਸ ਮਨੁੱਖ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਵਸਦਾ ਜੇ, ਉਸ ਗੁਰਮੁਖ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਟਿਕਦਾ ਜੇ, ਜਿਹੜਾ ਗੁਰੂ ਕਾ ਮੰਤਰ ਜਪਦਾ ਹੈ। ਮਹਾਰਾਜ ਨੇ ਬੜਾ ਵੱਡਾ ਖਾਲਸਾ ਜੀ ਸਾਨੂੰ ਇਹ ਗਿਆਨ ਦਾ ਭੰਡਾਰ ਬਖਸ਼ਿਆ ਹੈ, ਪਰ ਫਿਰ ਵੀ ਆਪਾਂ ਖਾਲੀ ਰਹਿ ਜਾਈਏ ਤੇ ਕੀ ਫਾਇਦਾ ਸੰਸਾਰ ਵਿੱਚ ਆਇਆਂ ਦਾ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਜਿਵੇਂ ਕੱਲ੍ਹ ਦੀ ਹੱਡ ਬੀਤੀ ਸੀ ਖਾਲਸਾ ਜੀ, ਉਹ ਭਾਈ ਪਹਿਲੀ ਵਾਰ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ ਤੇ ਆਇਆ ਤੇ ਸ਼ਰਾਬ ਛੱਡ ਗਿਆ। ਇਸੇ ਪ੍ਰਕਾਰ ਦੀ ਇਹ ਹੱਡ ਬੀਤੀ ਹੈ, ਪਰ ਇਹ ਕਾਰਜ ਹੋਰ ਹੈ, ਪਰ ਇਹ ਵੀ ਪਹਿਲੀ ਵਾਰ ਹੀ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ ਤੇ ਆਉਂਦੇ ਨੇ। ਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਦਾਸ ਨੂੰ ਮੇਰਾ ਤੇ ਉਹ ਫੋਨ ਖਤਮ ਹੋ ਗਿਆ, ਟੁੱਟ ਗਿਆ, ਤੇ ਮੇਰੇ ਕੋਲ ਤੇ ਕਿਸੇ ਦਾ ਵੀ ਡਾਟਾ ਨਹੀਂ ਖਾਲਸਾ ਜੀ ਬਚਿਆ, ਪਰ ਇਹਨਾਂ ਨੇ ਮੈਨੂੰ ਦੱਸਿਆ। ਤੇ ਮਹਾਰਾਜ ਦੀ ਕਿਰਪਾ ਸਦਕਾ ਮੈਨੂੰ ਪਰਸੋਂ ਇਹ ਪਰਸੋਂ ਕੇ ਚੌਥ ਇਹ ਹੱਡ ਬੀਤੀ ਉਹਨਾਂ ਨੇ ਦੁਬਾਰਾ ਭੇਜੀ। ਪਹਿਲਾਂ ਵੀ ਭੇਜੀ ਸੀ, ਉਹ ਫੋਨ ਟੁੱਟਣ ਕਰਕੇ ਨਾ ਸੁਣ ਹੋਈ, ਉਹਨਾਂ ਨੇ ਦੁਬਾਰਾ ਭੇਜੀ। ਤੇ ਖਾਲਸਾ ਜੀ ਉਹਨਾਂ ਨੇ ਜਿਹੜਾ ਬਚਨ ਸੁਣਾਇਆ ਮੈਨੂੰ, ਮੇਰੇ ਮਨ ਵਿੱਚ ਬੜਾ ਆਨੰਦ ਆਇਆ ਉਹ ਚੀਜ਼ ਸੁਣ ਕੇ ਵੀ ਏਡੀ ਕਿਰਪਾ ਸ਼ਹੀਦ ਸਿੰਘ ਕਰਦੇ ਆ, ਸੱਚੇ ਪਾਤਸ਼ਾਹ ਦੇ ਘਰੋਂ ਸਭ ਕੁਛ ਪ੍ਰਾਪਤ ਹੋ ਜਾਂਦਾ, ਪਰ ਲੈਣ ਵਾਲਾ ਬੰਦਾ ਹੋਵੇ। ਤੇ ਇਹ ਦੱਸਦੇ ਆ ਕਿ ਇਹ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਆ ਵੀ ਬਾਬਾ ਦੀਪ ਸਿੰਘ ਸਾਹਿਬ ਦੀ ਬੜੀ ਸਾਡੇ 'ਤੇ ਕਿਰਪਾ ਹੋਈ। ਇਹ ਸਾਰੇ ਪਰਿਵਾਰ ਨੇ ਨਾ ਬਾਹਰ ਦਾ ਖਾਲਸਾ ਜੀ ਟਰਾਈ ਕੀਤਾ ਸੀ, ਪਹਿਲਾਂ ਭਾਈ ਸਾਹਿਬ ਆਪਣਾ ਕਰਦੇ ਰਹੇ, ਉਹ ਨਹੀਂ ਬਣਿਆ। ਫਿਰ ਇਹਨਾਂ ਦੀ ਵਾਈਫ ਨੇ ਕੀਤਾ, ਪੜ੍ਹੀ ਲਿਖੀ ਫੈਮਿਲੀ ਆ, ਉਹਨਾਂ ਦਾ ਨਹੀਂ ਬਣਿਆ। ਫਿਰ ਉਹ ਤੋਂ ਬਾਅਦ ਬੱਚਿਆਂ ਨੇ ਟਰਾਈ ਕੀਤਾ ਅਤੇ ਉਹ ਵੀ ਨਹੀਂ ਬਣਿਆ। ਲੋਕਡਾਊਨ ਤੋਂ ਪਹਿਲਾਂ ਦੇ ਇਹ ਟਰਾਈਆਂ ਕਰਦੇ ਸੀ ਸਾਰੇ ਜਾਣੇ ਵੀ ਸਾਡੇ ਕਿਸੇ ਦਾ ਬਣ ਜਾਵੇ, ਵੀ ਅਸੀਂ ਬਾਹਰ ਚਲੇ ਜਾਈਏ। ਅਤੇ ਕਿਉਂਕਿ ਇਹਨਾਂ ਦੀ ਬਾਕੀ ਸਾਰੀ ਦੀ ਸਾਰੀ ਜੋ ਰਿਸ਼ਤੇਦਾਰ ਹਨ, ਜੋ ਪਰਿਵਾਰ ਜਿਹੜੇ ਆਪਾਂ ਸਹੁਰੇ ਪੇਕੇ ਹੁੰਦੇ, ਸਾਰੇ ਹੀ ਬਾਹਰ ਆ। ਇਹੋ ਹੀ ਇਕੱਲੇ ਇੱਥੇ ਸੀਗੇ। ਭਾਈ ਸਾਹਿਬ ਦੇ ਦੋ ਬੱਚੇ ਆ ਅਤੇ ਇਹਨਾਂ ਦੀ ਵਾਈਫ ਅਤੇ ਇਹ ਆਪ, ਅਤੇ ਇਹਨਾਂ ਦਾ ਨਹੀਂ ਸੀ ਬਣਦਾ। ਬਹੁਤ ਟਰਾਈ ਕੀਤੀ ਅਤੇ ਨਹੀਂ ਬਣਦੇ। ਅਤੇ ਭਾਈ ਸਾਹਿਬ ਦੱਸਦੇ ਆ ਕਿ ਅਸੀਂ ਨਾ ਦੋ ਹਜ਼ਾਰ ਤੇਈ ਦੇ ਵਿੱਚ ਫਿਰ ਥੱਕ ਹਾਰ ਕੇ ਬਹਿ ਗਏ ਸੀ ਵੀ ਹੁਣ ਨਹੀਂ ਅਸੀਂ ਟਰਾਈ ਕਰਨਾ, ਵੀ ਸਾਡੇ ਕਰਮਾਂ ਵਿੱਚ ਨਹੀਂ ਹੈਗਾ ਉੱਥੇ ਸਾਰੇ ਪਰਿਵਾਰ ਕੋਲ ਰਹਿਣਾ। ਭਾਈ ਸਾਹਿਬ ਦੇ ਤਿੰਨ ਭਰਾ ਨੇ, ਉਹ ਵੀ ਉੱਥੇ ਹੀ ਨੇ, ਅਤੇ ਇਸ ਕਰਕੇ ਚਾਹੁੰਦੇ ਸੀ ਵੀ ਇੱਕ ਜਗ੍ਹਾ ਹੀ ਸਾਰੇ ਉਹ ਕੇ ਸੱਦਦੇ ਸੀ ਇਹਨਾਂ ਨੂੰ, ਪਰ ਖਾਲਸਾ ਜੀ ਕੋਈ ਨਾ ਕੋਈ ਕਮੀ ਰਹਿਣ ਕਰਕੇ ਬਣਦਾ ਨਹੀਂ ਸੀ। ਦੋ ਹਜ਼ਾਰ ਤੇਈ ਦੀ ਸਟਾਰਟਿੰਗ ਵਿੱਚ ਭਾਈ ਸਾਹਿਬ ਕਹਿੰਦੇ ਵੀ ਅਸੀਂ ਭੁੱਲ ਗਏ ਸਾਂ ਵੀ ਹੁਣ ਨਹੀਂ ਅਸੀਂ ਜਾਣਾ, ਵੀ ਅਸੀਂ ਦਫਾ ਕਰੋ, ਨਹੀਂ ਬਣਦਾ ਤੇ ਕੋਈ ਗੱਲ ਨਹੀਂ।
ਤੇ ਖਾਲਸਾ ਜੀ, ਇਹ ਉਦੋਂ ਦੀ ਗੱਲ ਹੈ ਜਦੋਂ ਕਿ ਆਪਣਾ ਚੈਨਲ ਸ਼ੁਰੂ ਹੋਇਆ ਸੀਗਾ, ਉਦੋਂ ਕੁ ਦੀ ਗੱਲ ਹੈ। ਤੇ ਉਦੋਂ ਦਾਸ ਦਾ ਨੰਬਰ ਨਹੀਂ ਸੀ ਹੁੰਦਾ ਉੱਥੇ, ਪਰ ਇੱਕ ਵੀਡੀਓ ਦੇ ਥੱਲੇ ਕਿਤੇ ਇਹਨਾਂ ਨੇ ਮੈਸੇਜ ਕੀਤਾ ਸੀ ਵੀ ਸਾਨੂੰ ਆਪਣਾ ਨੰਬਰ ਦਿਓ, ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ। ਤੇ ਮੈਂ ਉੱਥੇ ਸ਼ਾਇਦ ਇਹਨਾਂ ਨੂੰ ਸੈਂਡ ਕੀਤਾ ਨੰਬਰ, ਤੇ ਇਹਨਾਂ ਨੇ ਫਿਰ ਮੈਨੂੰ ਮੈਸੇਜ ਕੀਤਾ ਵੀ ਅਸੀਂ ਇੱਦਾਂ ਇੱਦਾਂ ਬਾਹਰ ਜਾਣਾ ਚਾਹੁੰਦੇ। ਮੈਨੂੰ ਤਾਂ ਚੇਤੇ ਨਹੀਂ ਖਾਲਸਾ ਜੀ ਵੀ, ਕਿਉਂਕਿ ਜੇ ਮੇਰੇ ਕੋਲ ਚੈਟ ਹੁੰਦੀ ਪੁਰਾਣੀ ਤਾਂ ਮੈਂ ਪੜ੍ਹ ਲੈਂਦਾ। ਉਹਨਾਂ ਨੇ ਮੈਨੂੰ ਦੱਸਿਆ ਅਤੇ ਕਹਿੰਦੇ ਵੀ ਤੁਸੀਂ ਤੁਹਾਨੂੰ ਦੱਸਿਆ ਸੀ, ਤੁਸੀਂ ਫਿਰ ਸਾਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ ਵੀ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਸ਼ਹੀਦੀ ਦੇਗ ਕਰਾਓ। ਅਤੇ ਕਹਿੰਦੇ ਅਸੀਂ ਤੁਹਾਨੂੰ ਸਾਰੀ ਗੱਲ ਦੱਸੀ ਸੀ ਵੀ ਇੱਦਾਂ ਇੱਦਾਂ ਸਾਡਾ ਕਾਰਜ ਆ, ਬਣਦਾ ਨਹੀਂ ਕਿਸੇ ਦਾ ਵੀ, ਬਹੁਤ ਟਰਾਈ ਕਰਦੇ ਹਾਂ। ਅਤੇ ਉੱਧਰੋਂ ਸਪੋਂਸਰ ਇੱਕ ਦੋ ਵਾਰ ਆਈ ਆ, ਕੋਈ ਗਲਤੀ ਕਰਨ ਕਰਕੇ ਉਹ ਵੀ ਕੰਮ ਖਰਾਬ ਹੋ ਗਿਆ। ਅਤੇ ਇੱਦਾਂ ਕਹਿੰਦੇ ਸਾਡਾ ਬਣਦਾ ਨਹੀਂ, ਅਸੀਂ ਕੀ ਕਰੀਏ। ਅਤੇ ਦਾਸ ਨੇ ਉਦੋਂ, ਮੈਨੂੰ ਤਾਂ ਚੇਤਾ ਹੀ ਨਹੀਂ ਹੈ ਵਾਹਿਗੁਰੂ ਜੀ, ਦਾਸ ਉਹਨਾਂ ਦੇ ਦੱਸਣ ਮੁਤਾਬਕ ਵੀ ਤੁਸੀਂ ਕਿਹਾ ਸੀ ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ 'ਤੇ ਚਲੇ ਜਾਓ, ਉੱਥੇ ਜਾ ਕੇ ਸ਼ਹੀਦੀ ਦੇਗ ਕਰਵਾਓ, ਰਗੜਾ ਲਵਾਓ, ਅਰਦਾਸ ਕਰੋ। ਅਤੇ ਉੱਥੇ ਕੋਈ ਅਰਦਾਸ ਬੇਨਤੀ ਇਹੋ ਜਿਹੀ ਸੁੱਖਣਾ ਸੁੱਖੋ ਵੀ ਜਿਹੜੀ ਤੁਸੀਂ ਸੇਵਾ ਕਰ ਸਕੋ, ਅਤੇ ਉਹ ਚੇਤੇ ਵਿੱਚ ਰੱਖਣੀ ਆ, ਮਹਾਰਾਜ ਕਿਰਪਾ ਕਰਨਗੇ। ਐਵੇਂ ਕਰਕੇ ਮੈਂ ਇਹਨਾਂ ਨੂੰ ਬਚਨ ਕੀਤਾ, ਕੋਈ ਮਹਾਰਾਜ ਨੇ ਕਰਾਇਆ। ਅਤੇ ਉਹ ਤੋਂ ਬਾਅਦ ਖਾਲਸਾ ਜੀ ਭਾਈ ਸਾਹਿਬ ਦੱਸਦੇ ਆ ਵੀ ਅਸੀਂ ਨਾ ਸਾਨੂੰ ਮਹੀਨਾ ਹੀ ਬੀਤ ਗਿਆ, ਸਾਡੇ ਕੋਲ ਜਾ ਨਹੀਂ ਹੋਇਆ। ਅਤੇ ਇਹ ਖਾਲਸਾ ਜੀ ਉੱਧਰੋਂ ਮਾਲਵੇ ਵਾਲੀ ਸਾਈਡ ਤੋਂ ਆ ਕੋਈ ਕਿਸੇ ਏਰੀਏ ਦੇ ਵਿੱਚੋਂ, ਅਤੇ ਉੱਥੋਂ ਕਹਿੰਦੇ ਆਉਣਾ ਸਾਨੂੰ ਔਖਾ ਸੀ। ਅਤੇ ਕਹਿੰਦੇ ਫਿਰ ਅਸੀਂ ਇੱਕ ਦਿਨ ਟਾਈਮ ਕੱਢਿਆ, ਗੁਰੂ ਰਾਮਦਾਸ ਮਹਾਰਾਜ ਦੇ ਘਰ ਵੀ ਗਏ, ਦਰਸ਼ਨ ਮੇਲੇ ਕੀਤੇ, ਅਤੇ ਅਸੀਂ ਬਾਬਾ ਨੌਧ ਸਿੰਘ ਸਾਹਿਬ ਦਾ ਅਸਥਾਨਾ ਲੱਭਦੇ ਲੱਭਦੇ ਗਏ। ਅਤੇ ਉੱਥੇ ਜਦੋਂ ਪਹੁੰਚੇ, ਕਹਿੰਦੇ ਉੱਥੇ ਪਹੁੰਚ ਕੇ ਅਸੀਂ ਨਾ ਰਸਤ ਬਸਤ ਜਿਹੜੀ ਸੀਗੀ ਉੱਥੋਂ ਹੀ ਮਿਲ ਗਈ ਸਾਨੂੰ। ਅਤੇ ਅਸੀਂ ਗੁਰੂ ਘਰ ਚੋਂ ਹੀ ਪੁੱਛ ਲਿਆ ਸੀ ਕਿੱਥੋਂ ਮਿਲਦੀ, ਉਹ ਦਾਸ ਨੂੰ ਫੋਨ ਕਿਤੇ ਕਰਦੇ ਰਹੇ, ਮੇਰੇ ਕੋਲ ਚੱਕ ਨਹੀਂ ਹੋਇਆ। ਅਤੇ ਉਹ ਕਹਿੰਦੇ ਫਿਰ ਅਸੀਂ ਉੱਥੋਂ ਪਤਾ ਕੀਤਾ, ਉਹ ਕਹਿੰਦੇ ਬਾਹਰੋਂ ਦੁਕਾਨਾਂ ਤੋਂ ਮਿਲ ਜਾਣੀ। ਉੱਥੋਂ ਅਸੀਂ ਲੈ ਕੇ ਰਸਤ ਬਸਤ ਅੰਦਰ ਦਿੱਤੀ। ਅਤੇ ਉਹ ਤੋਂ ਬਾਅਦ ਸਿੰਘ ਨੂੰ ਅਸੀਂ ਕਿਹਾ ਵੀ ਅਸੀਂ ਸਾਰੇ ਪਰਿਵਾਰ ਚਾਰੇ ਜਣੇ ਕਹਿੰਦਾ ਗਏ ਸਾਂ। ਅਤੇ ਉਹਨਾਂ ਨੇ ਪੁੱਛਿਆ ਵੀ ਕੀ ਅਰਦਾਸ ਕਰਨੀ ਆ, ਅਤੇ ਮੈਂ ਉਹਨਾਂ ਨੂੰ ਆਖਿਆ ਵੀ ਅਸੀਂ ਚਾਰੇ ਬਾਹਰ ਜਾਣਾ ਚਾਹੁੰਦੇ ਹਾਂ, ਪਰ ਸਾਡਾ ਬਣਦਾ ਹੀ ਨਹੀਂ, ਅਤੇ ਸੇ ਸਾਡੇ 'ਤੇ ਕਿਰਪਾ ਹੋਵੇ ਵੀ ਮਹਾਰਾਜ ਕਿਰਪਾ ਕਰਨ ਅਤੇ ਸਾਡਾ ਬਣ ਜਾਵੇ ਕੋਈ ਕਾਰਜ, ਵੀ ਅਸੀਂ ਸਾ- ਸਾਰੇ ਜਾਣੇ ਬਾਹਰ ਚਲੇ ਜਾਈਏ, ਸਾਡਾ ਸਾਰਾ ਪਰਿਵਾਰ ਆ। ਉਹ ਸਿੰਘ ਨੇ ਅਰਦਾਸ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਆ ਫਲਾਣੇ ਫਲਾਣੇ ਸਿੱਖ ਆਏ ਆ, ਆਪ ਜੀ ਦੀ ਸ਼ਰਨ ਆਏ ਆ, ਅਤੇ ਇੱਕ ਰਸਤ ਬਸਤ ਲੈ ਕੇ ਆਏ ਆ, ਦੇਗ ਦਾ ਸਮਾਨ ਲੈ ਕੇ ਆਏ ਆ, ਮਹਾਰਾਜ ਕਿਰਪਾ ਕਰੋ ਇਹਨਾਂ ਦਾ ਬਾਹਰ ਦਾ ਬਣ ਜੇ। ਅਤੇ ਜਦੋਂ ਇਹਨਾਂ ਦਾ ਬਾਹਰ ਦਾ ਬਣੇਗਾ, ਆਪ ਜੀ ਦੇ ਸਮੋ- ਸਮਾਧੇ ਵਾਸਤੇ ਚੋਲਾ ਲ- ਚੋਲਾ ਚੋਲੇ ਦੀ ਸੇਵਾ ਲੈਣਗੇ, ਨਾਲੇ ਆਪ ਜੀ ਦੇ ਮਹਾਰਾਜ ਸੋਹਣੇ ਬਸਤਰ ਭੇਟਾ ਕਰਨਗੇ, ਕਿਰਪਾ ਕਰ ਦਿਓ। ਅਰਦਾਸ ਕਰਕੇ ਤੇ ਉਹ ਭਾਈ ਹੁਣਾਂ ਨੂੰ ਦੱਸਦਾ ਵੀ ਆਹ ਵਾਲੀ ਅਰਦਾਸ ਜੇ ਜਦੋਂ ਪੂਰੀ ਹੋਈ ਤੇ ਕੰਮ ਕਰਕੇ ਜਾਣਾ ਜੇ। ਉਹ ਕਹਿੰਦੇ ਬਾਬਾ ਜੀ ਕਰਾਂਗੇ। ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਖਾਲਸਾ ਜੀ, ਜਿਵੇਂ ਸ਼ਹੀਦਾਂ ਨੇ ਸੁਣਨੀ ਹੁੰਦੀ ਆ ਅਤੇ ਉਹ ਕੁਦਰਤੀ ਮੂੰਹੋਂ ਬਚਨ ਨਿਕਲਦੇ ਹੁੰਦੇ ਆ, ਉਹ ਸੱਚੇ ਹੋ ਜਾਂਦੇ, ਉਹ ਮਹਾਰਾਜ ਦੀ ਕਲਾ ਹੁੰਦੀ ਹੈ। ਨਹੀਂ ਤੇ ਖਾਲਸਾ ਜੀ ਸਾਰਾ ਦਿਨ ਹੀ ਆਪਾਂ ਬੋਲਦੇ ਹਾਂ ਸਾਰੇ ਸੱਚੇ ਹੋਣ।
ਤੇ ਉਹ ਜਦੋਂ ਇਹ ਖਾਲਸਾ ਜੀ ਖੇਡ ਵਰਤੀ ਤੇ ਉਹ ਤੋਂ ਬਾਅਦ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਦਾ ਕਿਵੇਂ ਬਣਿਆ, ਕੀ ਕਾਰਨ ਬਣਿਆ, ਵਾਹਿਗੁਰੂ ਜਾਣੇ। ਢਾਈ ਕੁ ਮਹੀਨੇ ਤਿੰਨ ਮਹੀਨੇ ਦੇ ਵਿੱਚ ਵਿੱਚ ਸਾਰੇ ਪਰਿਵਾਰ ਦਾ ਬਾਹਰ ਦਾ ਖਾਲਸਾ ਜੀ ਜਿਹੜੇ ਵੀਜ਼ੇ ਲੱਗ ਕੇ ਆ ਗਏ ਸੀ। ਪਤਾ ਨਹੀਂ ਕਿਵੇਂ ਲੱਗੇ, ਵਾਹਿਗੁਰੂ ਜਾਣੇ। ਜਿੰਨੀ ਕੁ ਉਹਨਾਂ ਨੇ ਹੱਡ ਬੀਤੀ ਦਾਸ ਨੂੰ ਭੇਜੀ ਉਵੇਂ ਸੁਣਾਤੀ ਆ। ਤੇ ਉਹ ਹੈ ਤੇ ਉਹ ਬੜੀ ਲੰਮੀ ਸੁਣਾਉਂਦੇ ਸੀ ਤੇ ਆਪਾਂ ਉਹ ਇੰਨੀ ਲੰਮੀ ਕੀ ਕਰਨੀ, ਕਈ ਸੰਗਤ ਤਾਂ ਕਹਿੰਦੇ ਹੋਰ ਛੋਟੀ ਬਣਾਇਆ ਕਰੋ। ਤੇ ਖਾਲਸਾ ਜੀ ਢਾਈਆਂ ਕੁ ਮਹੀਨਿਆਂ ਦੇ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਦੇ ਵੀਜ਼ੇ ਜਿਹੜੇ ਸੀਗੇ ਉਹ ਉੱਧਰੋਂ ਆ ਗਏ, ਲੱਗ ਵੀ ਗਏ। ਤੇ ਉਹ ਤੋਂ ਬਾਅਦ ਫਿਰ ਉਹ ਇੱਥੇ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਆਏ। ਇਹਨਾਂ ਨੇ ਸਮਾਧੇ ਦਾ ਚੋਲਾ ਚੜ੍ਹਾਇਆ, ਪਰ ਬਸਤਰ ਨਾ ਚੜ੍ਹਾਏ। ਜਿਹੜੇ ਬਸਤਰ ਉਹਨਾਂ ਨੂੰ ਸਮਝ ਹੀ ਨਹੀਂ ਆਈ ਬਸਤਰ ਕਿਹੜੇ ਹੁੰਦੇ, ਕਈਆਂ ਨੂੰ ਨਹੀਂ ਪਤਾ, ਨੌਲੇਜ ਹੀ ਨਹੀਂ ਵੀ ਬਸਤਰ ਕੀ ਹੁੰਦੇ। ਉਹ ਸ਼ਾਇਦ ਚੋਲੇ ਨੂੰ ਉਹਨਾਂ ਨੇ ਸਮਾਧੇ ਦੇ ਚੋਲੇ ਨੂੰ ਬਸਤਰ ਸਮਝ ਲਿਆ। ਉਹ ਤੋਂ ਬਾਅਦ ਨਾ ਉਹ ਮਹਾਰਾਜ ਦੀ ਕਿਰਪਾ ਨਾਲ ਬਾਹਰ ਚਲੇ ਗਏ। ਬਾਹਰ ਜਦੋਂ ਗਏ ਤਾਂ ਉੱਥੇ ਚਲੋ ਮਹਾਰਾਜ ਦੀ ਕਿਰਪਾ ਨਾਲ ਬਾਣੀ ਪੜ੍ਹਨ ਵਾਲੇ ਸੀਗੇ, ਵੀ ਬਾਣੀ ਪੜ੍ਹਨ ਲੱਗ ਪਏ ਸੀ। ਜਦੋਂ ਵੀਜ਼ੇ ਨਹੀਂ ਸੀ ਲੱਗਦੇ, ਮਹਾਰਾਜ ਦੇ ਘਰ ਜਾ ਕੇ ਬਾਣੀ ਪੜ੍ਹਨ ਲੱਗ ਪਏ ਸੀ। ਉਹਨਾਂ ਦੀ ਰੂਟੀਨ ਬਣ ਗਈ ਸੀ ਅੰਮ੍ਰਿਤ ਵੇਲੇ ਉੱਠਣ ਦੀ। ਅਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਆ ਕੁਝ ਇਹ ਦੱਸਦੇ ਆ ਕਿ ਚਾਰ ਕੁ ਮਹੀਨੇ ਹੋ ਗਏ ਆ ਤੁਹਾਨੂੰ ਮੈਸੇਜ ਕੀਤਿਆਂ ਨੂੰ, ਤੁਸੀਂ ਦੇਖਿਆ ਤੱਕ ਨਹੀਂ। ਮੈਂ ਦੇਖਿਆ ਨਹੀਂ ਖਾਲਸਾ ਜੀ, ਕਿਉਂਕਿ ਬਹੁਤ ਜ਼ਿਆਦਾ ਮੈਸੇਜ ਆਉਂਦੇ, ਕਈ ਨਹੀਂ ਦੇਖੇ ਜਾਂਦੇ। ਕਹਿੰਦੇ ਅਸੀਂ ਚਾਰ ਕੁ ਮਹੀਨੇ ਦਾ ਮੈਸੇਜ ਕੀਤਾ ਹੋਇਆ ਵੀ ਇੱਦਾਂ ਇੱਦਾਂ ਸਾਡਾ ਇੱਕ ਕਾਰਜ ਆ, ਤੁਸੀਂ ਕਰ ਦੋਗੇ, ਵੀ ਸਾਡੇ ਕੋਲ ਜੇ ਆ ਨਹੀਂ ਹੋਣਾ। ਅਤੇ ਉਹ ਖਾਲਸਾ ਜੀ ਦਾਸ ਨੇ ਵੇਖਿਆ ਨਹੀਂ। ਅਤੇ ਹੁਣ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਮੇਰਾ ਫੋਨ ਟੁੱਟ ਗਿਆ, ਉਹਦੇ ਵਿੱਚ ਸੀ ਜੋ ਵੀ ਸੀ, ਤੁਸੀਂ ਮੈਨੂੰ ਦੱਸ ਦਿਓ ਵੀ ਕੋਈ ਕਿਹੜਾ ਕੰਮ ਤੁਸੀਂ ਮੈਨੂੰ ਕਿਹਾ ਸੀ। ਉਹਨਾਂ ਨੇ ਫਿਰ ਖਾਲਸਾ ਜੀ ਮੈਨੂੰ ਦੁਬਾਰਾ ਬੋਲ ਕੇ ਭੇਜਿਆ ਵੀ ਇੱਦਾਂ ਇੱਦਾਂ ਉਦੋਂ ਤੁਸੀਂ ਕਿਹਾ ਸੀ, ਉੱਥੇ ਬਾਬਾ ਜੀ ਨੇ ਅਰਦਾਸ ਕੀਤੀ ਸੀ ਅਤੇ ਅਸੀਂ ਸਮਾਧੇ ਦਾ ਇੱਦਾਂ ਚੋਲਾ 'ਤੇ ਚੜ੍ਹਾ ਆਏ ਸਾਂ, ਅਤੇ ਪਰ ਉਹਨਾਂ ਨੇ ਬਸਤਰ ਵੀ ਆਖਿਆ ਸੀ, ਉਹ ਕਿਹੜੇ ਬਸਤਰ ਕਿਹਾ ਸੀ? ਅਤੇ ਕਹਿੰਦੇ ਸਾਨੂੰ ਨਹੀਂ ਸੀ ਪਤਾ। ਅਤੇ ਪਰ ਨਾ ਭਾਈ ਸਾਹਿਬ ਕਹਿੰਦੇ ਮੈਂ ਨਾ ਜਦੋਂ ਅੰਮ੍ਰਿਤ ਵੇਲੇ ਬਾਣੀ ਪੜ੍ਹਦਾ ਅਤੇ ਕਿਤੇ ਮੈਨੂੰ ਸੁਪਨਾ ਆ ਜਾਵੇ, ਕੋਈ ਸੁਪਨਾ ਕਦੋਂ ਵੀ ਆਉਂਦਾ ਜਦੋਂ ਹੈ ਨਾ ਰਾਤ ਨੂੰ ਆ ਜਾਵੇ, ਕਹਿੰਦਾ ਮੈਨੂੰ ਸੁਪਨੇ ਵਿੱਚ ਮਹਾਰਾਜ ਦੇ ਨਾ ਮੈਂ ਰੁਮਾਲਾ ਸਾਹਿਬ ਹੱਥ ਵਿੱਚ ਹੁੰਦਾ ਮੇਰੇ, ਮੈਂ ਤੁਰਿਆ ਜਾਂਦਾ ਮਹਾਰਾਜ ਵੱਲ ਨੂੰ, ਇਹ ਮੈਨੂੰ ਨਜ਼ਰ ਆਉਂਦਾ। ਅਤੇ ਕਹਿੰਦਾ ਸਥਾਨ ਵੀ ਮੈਨੂੰ ਬਾਬਾ ਨੌਰ ਸਿੰਘ ਦਾ ਨਜ਼ਰ ਆਉਂਦਾ। ਅਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਉਹਨਾਂ ਨੇ ਕੀ ਕੀ ਅਰਦਾਸ ਕੀਤੀ ਸੀ ਸਾਰੀ ਦੱਸੋ। ਉਹਨਾਂ ਦੱਸਿਆ ਅਤੇ ਕਹਿੰਦੇ ਵੀ ਇਹ ਸਮਾਧੇ ਦਾ ਚੋਲਾ ਚੜ੍ਹਾਉਣਗੇ ਅਤੇ ਮਹਾਰਾਜ ਤੁਹਾਨੂੰ ਸੋਹਣੇ ਬਸਤਰ ਭੇਟ ਕਰਨਗੇ। ਮੈਂ ਕਿਹਾ ਜੇ ਮਹਾਰਾਜ ਦਾ ਨਾਂ ਲੈ ਕੇ ਕਿਹਾ ਨਾ, ਫਿਰ ਤੁਸੀਂ ਰੁਮਾਲਾ ਸਾਹਿਬ ਚੜ੍ਹਾਓ ਸਤਿਗੁਰਾਂ ਦੇ ਚਰਨਾਂ ਵਿੱਚ। ਅਤੇ ਖਾਲਸਾ ਜੀ ਹੁਣ ਉਹਨਾਂ ਨੇ ਆ ਦਾਸ ਨੇ ਹੱਡ ਬੀਤੀ ਉਹਨਾਂ ਦੀ ਸੁਣੀ ਆ, ਪਰਸੋਂ ਚੌਥ ਉਹਨਾਂ ਨੇ ਦੱਸਿਆ ਸਾਰਾ ਵੀ ਅਸੀਂ ਤਾਂ ਚਾਰ ਮਹੀਨੇ ਪਹਿਲਾਂ ਦੀ ਤੁਹਾਨੂੰ ਮੈਸੇਜ ਕਰਦੇ ਪਏ ਹਾਂ, ਅਤੇ ਜਦੋਂ ਹੁਣ ਦੱਸਿਆ ਤਾਂ ਹੁਣ ਖਾਲਸਾ ਜੀ ਉਹਨਾਂ ਨੇ ਮਾਇਆ ਭੇਜਣੀ ਆ ਅਤੇ ਮਹਾਰਾਜ ਦੇ ਰੁਮਾਲੇ ਬਣਨ ਵਾਸਤੇ ਦੇ ਦਿੱਤੇ ਆ।
ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਕਿਰਪਾ ਕਰ ਦੇਣੀ ਹੈ। ਤੇ ਵੇਖੋ ਖਾਲਸਾ ਜੀ, ਉਹ ਭਾਈ ਸਾਹਿਬ ਕਹਿੰਦੇ ਸਾਡਾ ਬਣਦਾ ਹੀ ਨਹੀਂ ਸੀ, ਅਸੀਂ ਬੜੀ ਜਗ੍ਹਾ 'ਤੇ ਗਏ, ਸਾਨੂੰ ਜਿਹੜੇ ਜਿੱਥੇ ਕਿਸੇ ਨੇ ਕਿਹਾ ਉੱਥੇ ਚਲੇ ਗਏ, ਅਸੀਂ ਅੜੀਸਰ ਵੀ ਗਏ, ਅਸੀਂ ਹੋਰ ਵੀ ਕਈ ਜਗ੍ਹਾ 'ਤੇ ਗਏ, ਪਰ ਬਾਬਾ ਨੌਧ ਸਿੰਘ ਸਾਹਿਬ ਦੇ ਜਦੋਂ ਅਸਥਾਨੇ 'ਤੇ ਆਏ, ਬੜੀ ਵੱਡੀ ਕਿਰਪਾ ਮਹਾਰਾਜ ਨੇ ਵਰਤਾਉਣਾ ਕੀਤੀ। ਸੋ ਖਾਲਸਾ ਜੀ, ਸ਼ਹੀਦਾਂ ਦੇ ਕੋਲੇ ਬੜੀ ਬਰਕਤ ਹੈ, ਸ਼ਹੀਦਾਂ ਦੇ ਕੋਲੇ ਬਹੁਤ ਕੁਛ ਹੈ, ਸਾਨੂੰ ਲੈਣਾ ਨਹੀਂ ਆਉਂਦਾ, ਘਾਟ ਸਾਡੇ ਅੰਦਰ ਹੁੰਦੀ ਹੈ, ਸ਼ਹੀਦ ਸਿੰਘ ਦੇ ਪੂਰੇ ਨੇ, ਸਮਰੱਥਾ ਦੇ ਮਾਲਕ ਹਨ, ਸਭ ਕੁਝ ਕਰ ਸਕਦੇ ਆ, ਕਲਗੀਧਰ ਮਹਾਰਾਜ ਦੇ ਲਾਲ ਨੇ। ਤੇ ਉੱਪਰੋਂ ਬਾਬਾ ਦੀਪ ਸਿੰਘ ਸਾਹਿਬ ਜੀ ਵਰਗੇ, ਜਿਨ੍ਹਾਂ ਨੂੰ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ ਕਿ ਮੇਰੇ ਘਰ ਦੇ ਖਜ਼ਾਨੇ ਦੀਆਂ ਚਾਬੀਆਂ ਤੇਰੇ ਕੋਲ ਰਹਿ ਗਈਆਂ ਬਾਬਾ ਦੀਪ ਸਿੰਘ ਜੀ, ਜਿਹਨੂੰ ਦਿਲ ਕਰਦਾ ਉਹਨੂੰ ਵੰਡੀ ਜਾਇਓ। ਫਿਰ ਖਾਲਸਾ ਜੀ, ਇਹ ਬਾਬਾ ਨੌਧ ਸਿੰਘ ਸਾਹਿਬ ਮੀਰ ਜਥੇਦਾਰ ਨੇ ਬਾਬਾ ਦੀਪ ਸਿੰਘ ਸਾਹਿਬ ਦੇ ਨਾਲ ਉਤੋਂ ਭਰਾਤਾ ਨੇ। ਸੋ ਇਸ ਕਰਕੇ ਮਹਾਰਾਜ ਦੀ ਕਿਰਪਾ ਨਾਲ ਸ਼ਹੀਦਾਂ ਦੇ ਕੋਲੇ ਬਹੁਤ ਕੁਛ ਹੈ, ਬੜਾ ਸੁੱਖ ਹੈ ਇਹਨਾਂ ਦੇ ਘਰਾਂ ਵਿੱਚ। ਜੇ ਕਿਸੇ ਨੂੰ ਸੁੱਖ ਲੈਣ ਦੀ ਲੋੜ ਹੈ ਤਾਂ ਸ਼ਹੀਦਾਂ ਕੋਲੇ ਚਲਾ ਜਾਵੇ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।